ਹਾਂਜੀ ਦਰਸ਼ਕੋ, ਅੱਜ ਮੈਂ ਪਹੁੰਚਿਆ ਹਾਂ ਪਿੰਡ ਖਾਨਪੁਰ ਰੇਲੋਂ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਸਥਾਨ ਦੇ, ਜਿਸ ਸਥਾਨ ਤੇ ਪਹੁੰਚੇ ਹੋਏ ਹਾਂ। ਤੇ ਜਿਹੜਾ ਡੇਰਾ ਜੀ ਇਹ ਬਹੁਤ ਹੀ ਮੰਨਿਆ ਪਰਮੰਨਿਆ ਹੈ। ਜਿਹੜੀ ਇਸ ਸਥਾਨ ਤੇ ਪਹੁੰਚੇ ਹੋਏ ਨਾ, ਤੁਸੀਂ ਦੇਖ ਸਕਦੇ ਹੋ ਲੋਕੇਸ਼ਨ ਤੇ ਬਹੁਤ ਹੀ ਵਧੀਆ ਡੈਕੋਰੇਸ਼ਨ ਵੀ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਹੈ ਲਾਈਟਾਂ ਦੇ ਨਾਲ। ਤੇ ਆਪਾਂ ਇੱਥੇ ਆਲੇ ਦੁਆਲੇ ਜਿਵੇਂ ਕਿ ਸਮਾਧਾਂ ਇੱਥੇ ਮੁੱਖ ਬਣੀਆਂ ਹੋਈਆਂ ਨੇ, ਸਾਰੀਆਂ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਜੁੜੇ ਰਹੋ ਜੀ ਵੀਡੀਓ ਦੇ ਵਿੱਚ। ਆਜੋ ਜੀ, ਪਰ ਆਪਾਂ ਸਾਈਡ ਤੇ ਜਿਹੜੀਆਂ ਸਮਾਧਾਂ ਨੇ ਇਹ ਵੀ ਦਿਖਾ ਦਿਓ। ਹਾਂਜੀ ਹਾਂ, ਆਜੋ ਅੱਗੇ ਆਜੋ, ਤੁਸੀਂ ਵੀ ਆਜੋ ਜੀ ਅੱਗੇ ਆਜੋ। ਹਾਂ ਜੀ, ਆਪਣੇ ਨਾਲ ਇੱਥੇ ਦੇ ਵੀਰ ਨੇ ਜਿਹੜੇ ਕੁਝ ਬੱਚੇ ਵੀ ਨੇ ਤੇ ਆਪਾਂ ਆਜੋ ਜੀ ਅੱਗੇ ਆਜੋ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਾਂ ਦੇ ਨਾਲ। ਹਾਂਜੀ, ਬਹੁਤ ਹੀ ਪਿਆਰੇ ਕਲਰ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਡੈਕੋਰੇਸ਼ਨ ਬਹੁਤ ਹੀ ਵਧੀਆ ਕੀਤੀ ਹੋਈ ਆ। ਤੇ ਆਪਾਂ ਇੱਧਰ ਨੂੰ ਵੀ ਆ ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦਿਓ। ਦਿਨ ਦੇ ਵਿੱਚ ਨਾ ਇਸ ਜਗ੍ਹਾ ਤੇ ਕਲਾਕਾਰ ਲੱਗਾ ਹੋਇਆ ਸੀਗਾ ਜੀ, ਕੋਈ ਕੋਈ ਵੀਰ ਆਇਆ ਹੋਇਆ ਸੀਗਾ ਬਾਹਰੋਂ। ਤੇ ਕੀ ਨਾਮ ਸੀਗਾ ਵੀਰ ਉਹਦਾ, ਬਾਈ ਦਾ ਨਾਮ, ਜਿਹੜਾ ਇੱਥੇ ਸਿੰਗਰ ਲੱਗਿਆ ਹੋਇਆ ਸੀਗਾ ਅੱਜ?
ਬਰਾਤ ਸੰਧੂ ਦਾ ਜੀ।
ਹਾਂਜੀ, ਵਿਰਾਸਤ ਸੰਧੂ ਲੱਗਿਆ ਹੋਇਆ ਸੀਗਾ ਬਾਈ ਇੱਥੇ।
ਬਰਾਤ ਸੰਧੂ। ਹਾਂ ਜੀ।
ਦਿਨ ਦੇ ਵਿੱਚ ਕਾਫੀ ਟਾਈਮ ਸਮਾਂ ਲਾ ਕੇ ਗਿਆ ਬਾਈ ਉੱਥੇ। ਤੇ ਇੱਥੇ ਨਾ ਜਿਹੜਾ ਮੇਲਾ ਲੱਗਦਾ ਇਹ ਦਿਨ ਦੇ ਵਿੱਚ, ਘੋਲ ਕੁਸ਼ਤੀਆਂ, ਜਿਸ ਨੂੰ ਆਪਾਂ ਕੁਸ਼ਤੀਆਂ ਵੀ ਕਹਿ ਸਕਦੇ ਹਾਂ। ਹਾਂ, ਕੁਸ਼ਤੀ ਦੰਗਲ ਹੁੰਦਾ ਜੀ ਸਾਲ ਮਗਰੋਂ ਸ਼ਿਵਰਾਤਰੀ ਵਾਲੇ ਦਿਨ ਇਸ ਜਗ੍ਹਾ ਤੇ ਲੱਗਦਾ ਇਹ ਮੇਲਾ ਬਹੁਤ ਵੱਡਾ। ਪਿੰਡ ਖਾਨਪੁਰ ਰੇਲੂ ਗੰਡਿਆਂ ਕਹਿ ਸਕਦੇ ਹਾਂ ਇਸ ਪਿੰਡ ਨੂੰ, ਖਾਨਪੁਰ ਗੰਡਿਆਂ ਰੇਲੂ, ਜੋ ਕਿ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਜੀ ਇਹ ਪਿੰਡ। ਕਈ ਤਾਂ ਜੀ ਇੱਥੇ ਕਹਿੰਦੇ ਨੇ ਵੀ ਇੱਥੇ ਜਿਹੜੀ ਜ਼ਮੀਨ ਆ ਇਹ ਕੁੱਤਿਆਂ ਦੇ ਨਾਮ ਆ, ਪਰ ਇੱਥੇ ਜਦੋਂ ਪਤਾ ਕਰਿਆ ਤਾਂ ਦੱਸਿਆ ਜਾਂਦਾ ਏ ਸਮਾਧਾਂ ਦੇ ਨਾਂ ਚੋਂ ਇੱਥੇ ਜਿਹੜੀ ਜ਼ਮੀਨ ਆ। ਹਾਂਜੀ, ਸ਼ਿਵ ਦਵਾਲੇ ਦੇ ਨਾਮ ਆ ਜੀ। ਸ਼ਿਵ ਦਵਾਲੇ ਜਾਣੀ ਕਿ ਕਹਿਣ ਦਾ ਮੰਦਰ, ਮੰਦਰ ਦੇ ਨਾਮ ਆ ਇਹ, ਹੈ ਨਾ ਜੀ, ਜਿਹੜਾ ਇਸ, ਇਸ ਸਥਾਨ ਤੇ ਮੰਦਰ ਆ। ਹਾਂਜੀ, ਓਮ ਨਮः ਸ਼ਿਵਾਏ ਜੀ।
ਹਾਂਜੀ।
ਹਾਂਜੀ, ਇੱਧਰ ਨੂੰ ਚਾਨਣੇ ਚ ਆ ਜਾਓ ਥੋੜ੍ਹੇ ਜਿਹਾ, ਕਹਿੰਦਾ ਜੀ ਚਾਨਣੇ ਚ ਆਪਾਂ ਦਿਖਾ ਦਈਏ, ਹੈ ਨਾ। ਆਹ ਦਿਖਾਓ ਜੀ ਸਾਰਾ ਕੁਛ।
ਇੱਧਰ ਖੜੋ ਵੀਰੇ।
ਅੱਜ ਅਸੀਂ ਸ਼ਿਵਰਾਤਰੀ ਤੇ ਦਿਹਾੜੇ ਤੇ ਪਹੁੰਚੇ ਆ ਪਿੰਡ ਰੈਲੋ, ਖਾਨਪੁਰ ਰੈਲੋ, ਜਿੱਥੇ ਕਿ ਇੱਥੇ ਬਹੁਤ ਹੀ ਮੇਲਾ ਭਰਦਾ ਇਸ ਦਿਨ, ਸ਼ਿਵਰਾਤਰੀ ਵਾਲੇ ਦਿਨ।
ਹਾਂਜੀ।
ਹਾਂਜੀ ਵੀਰ ਜੀ, ਕੀ ਕੀ ਨਾਮ ਹੈ ਤੁਹਾਡਾ ਜੀ? ਤੁਸੀਂ ਮਾੜਾ ਜਿਹਾ ਜਾਣਕਾਰੀ ਦਿਓ ਜੀ ਚੈਨਲ ਤੇ ਆਪਣੇ ਤੇ।
ਮੇਰਾ ਨਾਮ ਵੀਰੇ ਗੁਰਵਿੰਦਰ ਸਿੰਘ ਹੈ।
ਹਾਂਜੀ, ਇੱਧਰ ਨੂੰ ਜੀ, ਸਭ ਨੇ ਲਾਈਟ ਦੇ ਵਿੱਚ ਆ ਜਾਓ ਨਾ, ਸਮਾਰ ਕੇ ਚਾਨਣਾ ਜਾਂ ਪਵੇ ਨਾ ਆਪਾਂ ਨੂੰ, ਜਾਣੀ ਕਿ ਪਛਾਣ ਹੋਵੇ। ਕੀ ਨਾਮ ਹੈ ਤੁਹਾਡਾ ਜੀ, ਕੀ ਦੱਸਿਆ?
ਗੁਰਵਿੰਦਰ ਸਿੰਘ ਹੈ ਵੀਰੇ।
ਗੁਰਵਿੰਦਰ ਸਿੰਘ ਆ।
ਹਾਂਜੀ।
ਪਿੰਡ ਕਿਹੜਾ ਜੀ ਆਪਣਾ?
ਖਾਨਪੁਰ ਗੰਡਿਆ ਹੀ।
ਇਹੀ ਪਿੰਡ ਹੈ ਜਾਣੀ ਕਿ ਖਾਨਪੁਰ।
ਹਾਂਜੀ।
ਠੀਕ ਆ ਜੀ।
ਤੇ ਜਿਹੜੇ ਇੱਥੇ ਕਈ ਵਾਰੀ ਆਪਾਂ ਹੋਰ ਵੀਡੀਓ ਦੇਖਦੇ ਹਾਂ, ਵੀਡੀਓ ਪਰ ਲਿਖਿਆ ਹੁੰਦਾ ਏ ਵੀ ਇਹ ਕੁੱਤਿਆਂ ਦਾ ਨਾਮ ਜ਼ਮੀਨ ਹੈ ਜੀ, ਇਹ ਗੱਲ ਸੱਚ ਆ ਜਾਂ ਝੂਠ ਹੈ?
ਇਹ ਤਾਂ ਵੀਰੇ ਸ਼ਿਵ ਦਵਾਲਾ ਦੇ ਨਾਂ ਤੇ ਹੈ।
ਅੱਛਾ।
ਹਾਂਜੀ।
ਵੀ ਸ਼ਿਵ ਦਵਾਲੇ ਦਾ ਮਤਲਬ ਕਹਿਣ ਦਾ ਭਾਵ ਮੰਦਿਰ ਹੈ ਜੀ?
ਮੰਦਿਰ ਦੇ ਨਾਂ ਤੇ ਜੀ।
ਅੱਛਾ, ਮੰਦਿਰ ਦੇ ਨਾਮ ਤੇ।
ਹਾਂਜੀ।
ਵੀ ਜੀ ਸ਼ਿਵ ਦਵਾਲਾ ਅਸੀਂ ਇਹਨੂੰ ਕਹਿ ਸਕਦੇ ਹਾਂ ਜਿਹੜੇ ਸ- ਜਿਸ ਸਥਾਨ ਤੇ ਸ਼ਿਵ ਦਾ ਮੰਦਿਰ ਬਣਿਆ ਹੋਵੇ, ਸ਼ਿਵ ਜੀ ਭੋਲੇਨਾਥ ਦਾ।
ਸਮਾਧਾਂ ਜੀ ਸ਼ਿਵ ਦਵਾਲਾ।
ਹਾਂਜੀ ਹਾਂ, ਉਸ ਨੂੰ ਸ਼ਿਵ ਦਵਾਲਾ ਕਿਹਾ ਜਾਂਦਾ ਏ।
ਹਾਂਜੀ।
ਸ਼ਿਵ ਦਾ ਮੰਦਿਰ ਬਣਿਆ ਹੋਇਆ ਹੈ ਨਾ, ਸ਼ਿਵ ਭੋਲੇਨਾਥ ਦਾ।
ਹਾਂਜੀ।
ਹਨਾ?
ਹਾਂਜੀ।
ਤੇ ਉਸ ਐਸੇ ਦਿਨ ਸ਼ਿਵਰਾਤਰੀ ਵੀ ਹੁੰਦੀ ਆ, ਹਨਾ ਜੀ?
ਹਾਂਜੀ।
ਸ਼ਿਵਰਾਤਰੀ ਦੇ ਤਿਉਹਾਰ ਤੇ ਕਹਿੰਦੇ ਬਹੁਤ ਵੱਡਾ ਇੱਥੇ ਮੇਲਾ ਲੱਗਦਾ ਹੈ ਜੀ।
ਹਾਂਜੀ।
ਇਹ ਗੱਲ ਸੱਚ ਹੈ ਜੀ?
ਹਾਂਜੀ ਵੀਰ ਜੀ।
ਅੱਛਾ ਜੀ।
ਮਾਲਪੂੜੇ ਦਾ ਲੰਗਰ ਚੱਲਦਾ ਹੈ।
ਅੱਛਾ ਜੀ।
ਹਾਂਜੀ, ਸਵੇਰੇ ਇੱਕ ਵਜੇ ਤੋਂ ਚੱਲਦਾ ਹੈ, ਸ਼ਾਮ ਰਾਤ ਦੇ ਦਸ ਵਜੇ ਤੱਕ ਚੱਲਦਾ ਵੀਰੇ।
ਅੱਛਾ ਜੀ।
ਹਾਂਜੀ।
ਇੱਕ ਵਜੇ ਤੋਂ ਸਟਾਰਟ ਹੋ ਕੇ ਰਾਤ ਦੇ ਦਸ ਵਜੇ ਤੱਕ ਹੈ ਜੀ?
ਹਾਂਜੀ।
ਅੱਛਾ।
ਹਾਂਜੀ ਵੀਰ।
ਕਿੰਨੇ ਦਿਨ ਚੱਲਦਾ ਜੀ ਇੱਥੇ ਲੰਗਰ?
ਪਹਿਲੇ ਦਿਨ ਚੱਲੂਗਾ ਜੀ, ਜਿਨ੍ਹਾਂ ਦਾ ਵਰਤ ਹੈਗੇ ਵਰਤੀ ਵਾਲੇ ਦੇ, ਉਹਨਾਂ ਨੂੰ ਵਰਤੀ ਲੰਗਰ ਮਿਲੇਗਾ।
ਹੂੰ ਹੂੰ। ਅੱਛਾ ਜੀ।
ਜਿਹੜੇ ਦੂਜੇ ਲੋਕ ਹੈ ਸਿੰਪਲ ਖਾਣਾ ਖਾਣ ਵਾਲੇ, ਉਹਨਾਂ ਨੂੰ ਉਹ ਖਾਣਾ ਮਿਲੂਗਾ।
ਹੂੰ ਹੂੰ। ਅੱਛਾ ਜੀ।
ਠੀਕ ਹੈ ਜੀ।
ਆ ਵੀ ਦਿਖਾ ਦਿਓ, ਦਰਸ਼ਨ ਕਰਾ ਦਿਓ, ਨਾਲੇ ਦੱਸੀ ਜਾਓ ਥੋੜਾ ਮੋਟਾ, ਹੈ ਨਾ ਜੀ, ਆਪਣੇ ਚੈਨਲ ਤੇ। ਹਾਂਜੀ, ਆਪਣੇ ਨਾਲ ਵੀਰ ਇਹ, ਹਾਂਜੀ, ਗੁਰਵਿੰਦਰ ਸਿੰਘ ਜੀ ਨੇ ਆਪਣੇ ਨਾਲ ਵੀਰ ਇਹ, ਤੇ ਆਪਾਂ ਨੂੰ ਦੱਸ ਵੀ ਰਹੇ ਨੇ ਜਾਣਕਾਰੀ ਆਪਣੇ ਚੈਨਲ ਤੇ।
ਆਪਣਾ
ਹਾਂਜੀ ਹਾਂ, ਦੇਖੋ ਜੀ, ਦਰਸ਼ਨ ਕਰੋ ਜੀ, ਆਹ ਦ- ਦਿਖਾਓ ਜੀ ਵੀਡੀਓ ਵਿੱਚ।
ਹਾਂਜੀ।
ਹਾਂਜੀ, ਇਸ ਸਥਾਨ ਦੇ ਕਰੋ ਜੀ ਦਰਸ਼ਨ। ਹਾਂਜੀ।
ਮਹਾਤਮਾ ਜੀ ਇਹ ਵੀ।
ਅੱਛਾ ਜੀ।
ਹਾਂਜੀ।
ਮਹਾਤਮਾ ਜੀ।
ਇਹ ਹੋਏ ਆ ਉੱਥੋਂ ਚੱਲਦੇ ਹਾਂ ਸੁਖਦੇਵ ਦੀ ਸਮਾਧ ਤੋਂ।
ਹਾਂਜੀ, ਮਹੰਤ ਬਾਬਾ ਜੀ।
ਲਾਲਗਿਰੀ। ਲਾਲਗਿਰੀ ਜੀ।
ਮਹੰਤ ਬਾਬਾ ਲਾਲਗਿਰ ਜੀ।
ਹਾਂ।
ਹਾਂਜੀ।
ਉਸ ਤੋਂ ਬਾਅਦ ਅਜੇ ਗਿਰੀ ਜੀ।
ਠੀਕ ਆ ਜੀ। ਅੱਛਾ ਜੀ, ਅਜੇ ਗਿਰ ਜੀ ਹੈ ਜੀ।
ਹਾਂਜੀ।
ਅਜੇ ਗਿਰ ਜੀ।
ਹਾਂਜੀ।
ਅੱਛਾ ਜੀ।
ਫੋਟੋ ਦਿਖਾ ਵੀ।
ਹਾਂਜੀ, ਅੱਗੇ ਦਿਖਾ ਦਿਓ, ਅੱਗੇ ਅੱਗੇ ਸਮਾਰ ਕੇ ਚੰਗੀ ਤਰ੍ਹਾਂ ਜ਼ੂਮ ਕਰਕੇ ਦਿਖਾ ਦਿਓ, ਥੋੜੇ ਜਿਹਾ ਨੇੜੇ ਕਰਕੇ।
ਅੰਦਰ ਫੋਟੋ ਜ਼ੂਮ ਕਰਕੇ ਫੋਟੋ।
ਹਾਂਜੀ ਹਾਂ, ਇਹ ਹੈਗੀ ਜੀ ਜਿਹੜਾ ਸਥਾਨ ਆ ਮਹੰਤ ਬਾਬਾ ਅਜੇ ਗਿਰ ਜੀ।
ਅਜੇ ਹਾਂਜੀ।
ਮਿੱਤੀ ਪੱਚੀ ਪੰਜ ਦੋ ਹਜ਼ਾਰ ਇੱਕੀ। ਹਾਂਜੀ, ਇਹ ਲਿਖਿਆ ਹੋਇਆ ਨਾ ਇਸ ਸਥਾਨ ਤੇ।
ਹਾਂਜੀ, ਬੜੀ ਸੁੱਖਾਂ ਬਾਰ ਆਉਂਦੀਆਂ ਜੀ।
ਅੱਛਾ ਜੀ, ਇਸ ਸਥਾਨ ਤੇ ਜੇਕਰ ਤੁਸੀਂ ਆ ਕੇ ਸੁੱਖਾਂ ਸੁੱਖਦੇ ਹੋ ਤਾਂ ਕਹਿੰਦੇ ਸੁੱਖਾਂ ਬਾਹਰ ਆਉਂਦੀਆਂ ਨੇ।
ਹਾਂਜੀ ਹਾਂਜੀ। ਹੁਣ ਜਿਹੜਾ ਵੀ
ਹਾਂਜੀ, ਆਹ ਦਿਖਾਓ ਜੀ, ਇਸ ਸਥਾਨ ਤੇ ਜਿਹੜੇ ਮੰਦਿਰ ਦੇ ਵਿੱਚ ਤੁਸੀਂ ਪਹੁੰਚੇ ਹੋਏ ਆ, ਸਮਾਧਾਂ ਬਣੀਆਂ ਹੋਈਆਂ ਨੇ ਹਨਾ ਜੀ, ਇਹ ਇਸ ਸਥਾਨ ਤੇ ਸ਼ਿਵਲਿੰਗ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਦੂਰ ਤੋਂ ਆਹ ਮਾੜਾ ਜਿਹਾ ਉੱਥੋਂ ਦਿਖਾ, ਦੂਰੋਂ ਮਾੜਾ ਜਿਹਾ, ਹੈਂ, ਜਿਹੜੀ ਸਾਰੀ ਚੰਗੀ ਤਰ੍ਹਾਂ ਵਿੱਚ ਵੀਡੀਓ ਵਧੀਆ ਆਵੇ ਹਨਾ। ਜ਼ੂਮ ਕਾ ਜਿਵੇਂ ਜਿੱਥੇ ਲੱਗਦਾ ਵੀ ਉੱਥੇ ਜ਼ੂਮ ਕਰ ਲਓ, ਜਿੱਥੇ ਨਹੀਂ ਲੱਗਦਾ ਉੱਥੇ ਜ਼ੂਮ ਘਟਾ ਲਓ ਹਨਾ, ਫਿਰ ਵਧੀਆ ਵੀਡੀਓ ਬਣ ਜਾਂਦੀ ਆ।
ਇਹ ਵੀਰੇ ਸਮਾਧਾਂ ਸਾਰੀਆਂ।
ਅੱਛਾ ਜੀ, ਆਹ ਵੀ ਦਿਖਾ ਦਿਓ ਬਾਈ ਵੀ, ਵਿੱਚ ਵੀ ਦਿਖਾਓ ਵੀ ਬਾਈ ਹਨਾ, ਵੀ ਜਿਵੇਂ ਬਾਈ ਇਸ਼ਾਰਾ ਕਰਦਾ ਉਸੇ ਤਰ੍ਹਾਂ ਦਿਖਾਓ ਨਾ। ਹਾਂਜੀ।
ਇਹਨਾਂ ਨੂੰ ਵੀਰ ਜੀ ਜਦੋਂ ਵੀ ਮਤਲਬ ਕਿ ਆਪਣਾ ਕੋਈ ਵੀ ਭੰਡਾਰਾ ਕਰਦਾ ਪਿੰਡ ਦਾ, ਕੋਈ ਬਾਹਰ ਦਾ, ਤਾਂ ਇਹਨਾਂ ਨੂੰ ਇੱਕ ਵਜੇ ਹੀ ਭੋਗ ਲਵਾਉਣਾ ਹੈ।
ਹਾਂਜੀ, ਅੱਛਾ ਜੀ।
ਹਾਂਜੀ।
ਜਦੋਂ ਲੰਗਰ ਤਿਆਰ ਹੁੰਦਾ।
ਜਦੋਂ ਵੀ ਕੋਈ ਭੰਡਾਰਾ ਕਰਦਾ।
ਅੱਛਾ ਜੀ।
ਜਦੋਂ ਵੀ ਕੋਈ ਪਿੰਡ 'ਚ ਮਰਗਤ ਹੋਏ ਜਾਂ ਖੁਸ਼ੀ ਦਾ ਹੋਏ, ਇੱਥੇ ਲੰਗਰ ਆਣਾ ਹੀ ਆਣਾ ਵੀਰੇ।
ਹੂੰ ਹੂੰ। ਅੱਛਾ ਜੀ।
ਹਾਂਜੀ, ਪਹਿਲਾਂ ਕਿ ਇੱਕ ਵਜੇ ਕੁੱਤਿਆਂ ਨੂੰ ਲੰਗਰ ਮਿਲਣਾ।
ਅੱਛਾ ਜੀ।
ਹਾਂਜੀ।
ਵੀ- ਠੀਕ ਆ ਜੀ।
ਹਾਂ।
ਆਏ ਵੀ ਜਿਹੜੇ ਇੱਧਰ ਵੀ ਆ ਵੀ ਦੱਸੋ ਜੀ ਇਹਨਾਂ ਬਾਰੇ। ਇਹ ਵੀ ਸਮਾਧਾਂ ਨੇ ਜੀ, ਬਹੁਤ ਪੁਰਾਣੀਆਂ ਸਮਾਧਾਂ ਹੋਣਗੀਆਂ ਨਾ ਜੀ, ਕਾਫੀ ਸਮਾਂ ਪਹਿਲਾਂ ਦੀਆਂ ਨਾ ਜੀ। ਤੁਸੀਂ ਵੇਖ ਸਕਦੇ ਹੋ ਜਿਹੜੀ ਇੱਥੇ ਸਮਾਧਾਂ ਲੱਗੀਆਂ ਹੋਈਆਂ ਨੇ ਤੇ ਮੰਦਿਰ ਬਣੇ ਹੋਏ ਨੇ ਹਨਾ।
ਹਾਂਜੀ। ਇਹ ਵੀ ਸਮਾਧਾਂ।
ਅੱਛਾ ਜੀ, ਤੇ ਇਹ ਕਿੰਨਾ ਕੁ ਪੁਰਾਤਨ ਮੰਦਿਰ ਆ, ਮਾੜਾ ਜਿਹਾ ਦੱਸ ਸਕਦੇ ਹੋ?
ਇਹ ਤਾਂ ਵੀਰੇ ਸਾਨੂੰ ਵੀ ਨਹੀਂ ਕੁਝ ਪਤਾ ਹੈਗਾ।
ਡੇਢ ਦੋ ਸੌ ਸਾਲ ਪੁਰਾਣਾ ਕਹਿ ਸਕਦੇ ਹੋ ਨਾ ਜੀ?
ਹਾਂ।
ਹਾਂਜੀ, ਵੀ ਇਹ ਕਾਫੀ ਸਮਾਂ ਪੁਰਾਣਾ ਮੰਦਿਰ ਹੈ ਜੀ ਇਹ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਮੰਦਿਰ ਦੇ। ਹਾਂਜੀ, ਆਹ ਵੀ ਦਿਖਾ ਦਿਓ ਜੀ।
ਇਹ ਸ਼ਿਵ ਸ਼ਿਵ ਜੀ ਮੰਦਿਰ।
ਅੱਛਾ ਜੀ, ਸ਼ਿਵ ਦਵਾਲਾ, ਸ਼ਿਵ ਜੀ ਦਾ ਮੰਦਿਰ ਹੈ ਜੀ। ਇਸ ਸਥਾਨ ਤੇ ਤੁਸੀਂ ਵੇਖ ਸਕਦੇ ਹੋ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਸ਼ਿਵ ਜੀ ਦੇ ਮਹਾਰਾਜ ਜੀ ਦੇ ਇਸ ਜਗ੍ਹਾ ਤੇ ਕਰੋ ਜੀ ਦਰਸ਼ਨ। ਹਾਂਜੀ, ਅੱਗੇ ਆ ਜਾਓ ਜੀ, ਫਿਰ ਆਪਾਂ ਇੱਧਰ ਵੀ ਦਿਖਾ ਦਈਏ ਆਪਾਂ। ਜੋ ਅੱਗੇ ਆ ਜਾਓ, ਦਰਸ਼ਨ ਕਰਾਓ ਜੀ ਇਸ ਸਥਾਨ ਦੇ।
ਇਹ ਮਹਾਤਮਾ ਹੈ।
ਅੱਛਾ ਜੀ।
ਹਾਂ ਜੀ।
ਇਹਨਾਂ ਦਾ ਨਾਮ ਜੀ ਦੱਸ ਸਕਦੇ ਹੋ?
ਨਾ ਨਹੀਂ ਵੀਰੇ ਸਾਨੂੰ ਯਾਦ ਹੈਗਾ ਕਿਉਂਕਿ
ਅੱਛਾ। ਚਲੋ ਹਾਂਜੀ, ਕਾਫੀ ਸਮਾਧਾਂ ਨੇ ਜੀ। ਹੁਣ ਜੇਕਰ ਲਿਖਿਆ ਹੋਵੇ ਫਿਰ ਤਾਂ ਬਾਈ ਪੜ੍ਹ ਕੇ ਦੱਸ ਦੇਣ ਤੇ ਤੇ ਆਪਾਂ ਦਰਸ਼ਨ ਕਰਾ ਸਕਦੇ ਹਾਂ ਸਾਰੀਆਂ ਸਮਾਧਾਂ ਦੇ। ਕਾਫੀ ਵੱਡਾ ਮੰਦਿਰ ਹੈ ਜੀ ਇਹ, ਪਿੰਡ ਖਾਨਪੁਰ ਰੇਲੋ ਦੇ ਵਿੱਚ ਹੈ ਨਾ?
ਹਾਂਜੀ ਵੀਰ ਜੀ।
ਤੇ ਜੋ ਕਿ ਪ- ਜ਼ਿਲ੍ਹਾ ਪਟਿਆਲੇ ਦੇ ਵਿੱਚ ਪੈਂਦਾ ਜੀ ਇਹ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਸ਼ਿਵ ਮੰਦਿਰ ਦੇ, ਜੋ ਕਿ ਅਸੀਂ ਪਹੁੰਚੇ ਹੋਏ ਅੱਜ ਪਿੰਡ ਖਾਨਪੁਰ ਰੈਲੋਂ, ਤੇ ਇਸ ਜਗ੍ਹਾ ਤੇ ਲੰਗਰ ਪ੍ਰਸਾਦਾ ਬਣਦਾ ਏ।
ਇਹ ਹੈ ਵੀਰ ਜੀ ਆਪਣਾ ਲੰਗਰੀ।
ਅੱਛਾ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਇਹ
ਅੱਛਾ ਜੀ, ਹਾਂਜੀ, ਇੱਧਰ ਨੂੰ ਮਾੜਾ ਜਿਹਾ।
ਹਾਂਜੀ।
ਅੱਜ ਦਿਖਾ ਦਿਓ ਜੀ ਇੱਧਰੋਂ ਅੱਗੇ। ਆ ਵੀਰ ਹੋਣੀ ਇੱਥੇ ਸੇਵਾ ਕਰਦੇ ਨੇ ਲੰਗਰ ਦੀ ਇਸ ਸਥਾਨ ਤੇ।
ਹਾਂਜੀ, ਤਿੰਨ ਤਿੰਨ ਦਿਨ ਸੇਵਾ ਕਰਦੇ ਆ।
ਪ੍ਰਸਾਦਿਆਂ ਦੀ ਹੈ ਜੀ। ਆਹ ਸਾਹਮਣੇ ਦਿਖਾ ਦਿਓ ਜੀ ਇੱਕ ਨੇ ਆਪਾਂ ਕੈਮਰਾ। ਹਾਂਜੀ।
ਹਾਂਜੀ, ਤਿੰਨ ਦਿਨ ਵਿਸਾਖੀ ਸਿੰਘ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ? ਵਿਸਾਖੀ ਸਿੰਘ ਆ।
ਹਾਂਜੀ।
ਕਿਹੜੇ ਪਿੰਡ ਤੋਂ ਜੀ ਤੁਸੀਂ?
ਖਾਨਪੁਰ ਰੇਲੋ ਤੋਂ ਜੀ।
ਇਸੇ ਪਿੰਡ ਤੋਂ, ਖਾਨਪੁਰ ਰੇਲੋ ਬਾਈ ਦਾ ਪਿੰਡ ਇਹੀ ਪਿੰਡ ਹੈ। ਜਾਣੀ ਕਿ ਕਿੰਨੇ ਸਾਲ ਤੋਂ ਸੇਵਾ ਕਰਦੇ ਹੋ ਜੀ?
ਆਦੀ ਚੱਲਦਾ ਆ ਰਿਹਾ।
ਹੋ ਗਏ ਜੀ ਬਹੁਤ ਟਾਈਮ, ਕਈ ਸਾਲ ਹੋ ਗਏ, ਪੱਚੀ ਸਾਲ ਹੋ ਗਏ ਵੀ।
ਅੱਛਾ ਜੀ, ਹੁਣ ਤੁਹਾਡੀ ਉਮਰ ਕਿੰਨੀ ਹੋ ਸਕ ਹੋ ਗਈ ਜੀ?
ਪੰਜਾਹ ਸਾਲ ਹੋ ਗਈ ਜੀ।
ਅੱਛਾ, ਪੰਜਾਹ ਸਾਲ ਹੋ ਗਈ, ਜਾਣੀ ਕਿ ਸ਼ੁਰੂਆਤ ਸ਼ੁਰੂਆਤ ਇਹ ਕਹਿ ਸਕਦੇ ਹਾਂ ਵੀ ਐਂ ਕਹੋ ਜੀ, ਪਰ ਤਕਰੀਬਨ
ਹਾਂਜੀ।
ਚੱਲਦੀ ਹੈ।
ਜੱਦੀ ਹੋਸ਼ ਸੰਭਾਲੀ ਆ ਬਾਈ ਨੇ, ਉਦੋਂ ਤੋਂ ਹੀ ਸੇਵਾ ਕਰਦੇ ਆ ਰਹੇ ਨੇ ਲਗਾਤਾਰ, ਵੀ ਕਹਿ ਸਕਦੇ ਹਾਂ ਆਪਾਂ
ਪਹਿਲਾਂ ਸਾਡੇ
ਹਰ ਸਾਲ ਮੇਲੇ ਦੇ ਮੌਕੇ
ਵੀ ਪੱਚੀ ਤੀਹ ਸਾਲ ਹੋ ਚੁੱਕੇ ਨੇ, ਹੈ ਨਾ ਜੀ?
ਪ੍ਰਬੰਧ ਇਹਨਾਂ ਨੇ ਕਰਨਾ ਹੈ।
ਅੱਛਾ ਜੀ, ਹਰ ਸਾਲ।
ਭੱਠੀਆਂ ਬਣਾਉਣੀਆਂ।
ਦੇਖੋ ਜੇ ਵੀ ਬਹੁਤ ਵੱਡੀ ਸੇਵਾ ਹੈ ਨਾ ਜੀ।
ਤਿੰਨ ਦਿਨ ਸੇਵਾ ਕਰਦਾ।
ਹਾਂ ਹਾਂ
ਦੇਖੋ ਜੀ, ਦੋ ਦਿਨ ਪਹਿਲਾਂ ਆਣਾ, ਭੱਠੀਆਂ ਬਣਵਾਉਣੀਆਂ ਤੇ ਫਿਰ ਤਕਰੀਬਨ
ਅੱਛਾ ਜੀ।
ਹਾਂਜੀ।
ਆਟਾ ਗਣਵਾਉਣਾ, ਜਿੰਨੇ ਵੀ ਜਿੰਨੇ ਕੁਆਂਟਲ ਆਟਾ ਲੱਗਣਾ ਜੀ ਇਸ ਮੇਲੇ ਤੇ ਇਹਨਾਂ ਨੇ ਗਣਵਾਉਣਾ।
ਪੰਦਰਾਂ ਲੱਗਦਾ।
ਅੱਛਾ ਜੀ।
ਇਹਨਾਂ ਦੀ ਡਿਊਟੀ ਹੈ।
ਬਾਰਾਂ ਕੁਇੰਟਲ ਲੱਗਦਾ ਜੀ।
ਅੱਛਾ ਜੀ।
ਇਹਨਾਂ ਨੇ ਕੋਈ ਪੈਸਾ ਨਹੀਂ ਲੈਣਾ ਹੈਗਾ, ਕੋਈ ਕੁਛ ਨਹੀਂ।
ਕਿੰਨਾ ਆਟਾ ਲੱਗ ਜਾਂਦਾ ਜੀ?
ਬਾਰਾਂ ਤੇਰਾਂ ਕੁਇੰਟਲ ਲੱਗਦਾ ਜੀ।
ਬਾਰਾਂ ਤੇਰਾਂ ਕੁਇੰਟਲ ਆਟਾ ਇੱਕ ਦਿਨ ਦੇ ਵਿੱਚ?
ਇੱਕ ਦਿਨ ਮਾ ਜੀ।
ਹਾਂਜੀ।
ਅੱਛਾ ਜੀ।
ਸ਼ਿਵਰਾਤਰੀ ਦੇ ਮੌਕੇ ਤੇ।
ਹਾਂਜੀ।
ਫਿਰ ਤਾਂ ਕਾਫੀ ਜ਼ਿਆਦਾ ਇਕੱਠ ਹੋ ਜਾਂਦਾ ਹੋਊਗਾ ਸੰਗਤ ਦਾ ਜੀ, ਲਾਈਨਾਂ ਲੱਗ ਜਾਂਦੀਆਂ ਹੋਣੀਆਂ।
ਹਾਂਜੀ। ਹਾਂਜੀ, ਮੱਥਾ ਵੀ ਟੇਕਦਾ ਇੰਨਾ ਭੀੜ ਹੁੰਦੀ ਹੈ ਜੀ।
ਬਹੁਤ ਇਕੱਠ ਹੁੰਦਾ।
ਹਾਂਜੀ ਦਰਸ਼ਕ ਵੀਰੋ, ਆਪਾਂ ਥੋੜੇ ਜਿਹਾ ਹੋ ਗਏ ਲੇਟ ਤੇ ਆਪਾਂ ਤੁਹਾਨੂੰ ਦਿਖਾ ਨਹੀਂ ਸਕੇ ਕਿ ਸੰਗਤ ਨੂੰ ਬਾਈ ਕਹਿੰਦੇ ਨੇ ਵੀ ਬਾਰਾਂ ਤੇਰਾਂ ਕੁਆਂਟਲ ਆਟਾ ਲੱਗਦਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਫਿਰ ਕਿੰਨੀ ਸੰਗਤ ਪਹੁੰਚਦੀ ਹੋਗੀ ਇੱਥੇ ਲੰਗਰ ਦੇ ਵਿੱਚ।
ਤਿੰਨ ਭੱਠੀਆਂ ਦੇ ਵੀਰੇ ਸਵੇਰੇ ਚੱਲ ਕੇ ਨਾ ਦੁਪਹਿਰ ਤੱਕ ਫੇਰ ਵੀ
ਹੈ ਜੀ। ਹਾਂ ਜੀ।
ਅੱਛਾ ਜੀ,
ਹਾਂ ਜੀ।
ਰੋਟੀ ਪੂਰੀ ਹੁੰਦੀ।
ਪੂਰੀ ਨਹੀਂ ਹੁੰਦੀ। ਬਾਈ ਕਹਿੰਦਾ ਦਿਖਾ ਦਿਓ ਜੀ ਇੱਧਰ ਭੱਠੀਆਂ ਵੀ ਜਿਹੜੇ ਸਾਰੀਆਂ ਭੱਠੀਆਂ ਬੁੱਕ ਹੋਈਆਂ ਹੁੰਦੀਆਂ ਨੇ, ਚੱਲਦੀਆਂ ਹੁੰਦੀਆਂ ਨੇ ਪੂਰੀਆਂ ਇਹ।
ਨਾ ਜੀ। ਹਾਂ ਜੀ। ਹਾਂ, ਛੇ ਛੇ ਭੱਠੀ ਛੇ ਭੱਠੀਆਂ ਪੂੜਿਆਂ ਦੀ ਚੱਲਦੀ ਹੈ ਜੀ।
ਅੱਛਾ ਜੀ।
ਛੇ ਭੱਠੀਆਂ ਰਾਤ।
ਰਾਤ ਨੂੰ, ਦਿਨ ਰਾਤ,
ਅੱਛਾ ਜੀ, ਠੀਕ ਆ ਜੀ।
ਹਾਂਜੀ।
ਦਿਨ ਰਾਤ।
ਦੇਖੋ ਵੀਰੇ, ਕੱਲ ਅੱਜ ਅੱਜ ਲੰਗਰ ਸੀਗਾ ਆਪਣਾ।
ਹਾਂ ਜੀ।
ਹੂੰ
ਆਪਾਂ ਨੇ ਕੱਲ ਸ਼ਾਮ ਚਾਰ ਵਜੇ ਭੱਠੀਆਂ ਚਲਾਤੀਆਂ ਸੀਗੀਆਂ ਮਾਲਪੂੜਿਆਂ ਦੀਆਂ।
ਹੂੰ ਹੂੰ ਆਹ ਦਿਖਾ ਦਿਓ ਜੀ ਫਿਰ ਭੱਠੀਆਂ ਨਾਲ।
ਇਹ ਨਹੀਂ ਹੈਗੀਆਂ ਵੀਰੇ, ਅੰਦਰ ਹੈਗੀਆਂ ਆਪਣੀਆਂ ਭੱਠੀਆਂ।
ਹਾਂਜੀ ਹਾਂ।
ਉਹਦੇ ਵਿੱਚ
ਹਾਂਜੀ ਹਾਂਜੀ।
ਅੱਛਾ, ਇੱਧਰ ਨੇ ਜੀ, ਆ ਵੀ ਦਿਖਾਉਂਦੇ ਜੀ ਆਪਾਂ।
ਪੱਟ ਪੱਟ ਦਿਆ ਉਹਦਾ ਹੋ ਗਿਆ ਸਮਾਪਤੀ ਲਾਂਗੇ।
ਠੀਕ ਆ ਜੀ। ਦੇਖਿਓ ਵੀਰ, ਆਪਾਂ ਦੇਖੋ ਇੱਥੇ ਕੁੱਤੇ ਬਾਕੀ ਕਾਫੀ ਰਹਿੰਦੇ ਨੇ, ਕੁੱਤਿਆਂ ਦੀ ਜਾਣੀ ਕਿ ਇੱਥੇ ਸੇਵਾ ਹੁੰਦੀ ਹੈ ਨਾ ਜੀ। ਵੀ ਦੇਖੋ ਸਭ ਦੇ ਵਿੱਚ ਜਾਨ ਜਿਹੜੀ ਪਰਮਾਤਮਾ ਨੇ ਇਹਨਾਂ ਦੇ ਅੰਦਰ ਵੀ ਜਾਨ ਪਾਈ ਆ।
ਇਹ ਜਿਹੜੀਆਂ ਸਮਾਧਾਂ ਵੀਰੇ, ਇਹ ਜਿਉਂਦੇ ਮਹਾਤਮਾ ਹੈਗੇ।
ਤੇ ਹਾਂਜੀ ਹਾਂ। ਅੱਛਾ ਜੀ, ਇਹ ਜਿਉਂਦੇ ਮਹਾਤਮਾ ਦੀ ਕਿਹੜੀ ਦਿਖਾਓ ਜੀ ਮਾੜਾ ਜਿਹਾ ਦੱਸਿਓ।
ਹਾਂਜੀ। ਇਹ ਬਾਬਾ ਭਗਵਾਨ ਗਿਰੀ।
ਹਾਂਜੀ, ਆਹ ਦਿਖਾਓ ਜੀ, ਜਿਵੇਂ ਬਾਈ ਇਸ਼ਾਰਾ ਕਰਦਾ ਏ।
ਹਾਂਜੀ। ਹਾਂਜੀ, ਇਹ ਜਿਉਂਦੀਆਂ ਸਮਾਧਾਂ ਜੀ ਪੰਜ। ਹਾਂ ਹਾਂਜੀ।
ਅੱਛਾ, ਜਿਉਂਦੇ ਕੀ ਕਹਿੰਦੇ ਵੀ ਜਿਉਂਦਾ ਭਾਵ?
ਜਿਉਂਦੇ ਸਮਾਏ ਹੋਏ ਆ ਜੀ ਇਹ।
ਅੱਛਾ, ਜਿਸ ਸਥਾਨ ਤੇ ਜਿਉਂਦੇ ਸਮਾਏ ਹੋਏ ਨੇ ਬਾਬਾ ਜੀ ਹੈ ਨਾ ਜੀ, ਭਗਵਾਨ ਭਗਵਾਨ ਗਿਰੀ ਜੀ ਹੈ ਜੀ, ਬਾਬਾ ਭਗਵਾਨ ਗਿਰੀ ਜੀ ਜਿਉਂਦੇ ਸਮਾਏ ਹੋਏ ਨੇ ਇਸ ਸਥਾਨ ਤੇ, ਜਿਸ ਸਥਾਨ ਤੇ ਇਹ ਮੰਦਿਰ ਬਣਿਆ ਹੋਇਆ ਹੈ ਨਾ ਜੀ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਕਰੋ ਜੀ ਦਰਸ਼ਨ ਸੰਗਤੋ ਇਸ ਸਥਾਨ ਤੇ। ਫਿਰ ਆਪਾਂ ਇੱਧਰ ਨੂੰ ਘੁੰਮਦੇ ਹਾਂ ਨਾ ਜੀ। ਅੱਛਾ ਜੀ, ਠੀਕ ਆ ਜੀ।
ਇਹ ਹੈਗੇ ਗੁਰੂ ਚੇਲੇ ਦੀ ਸਮਾਧ ਉੱਧਰ।
ਅੱਛਾ ਜੀ, ਇਹ ਗੁਰੂ ਚੇਲੇ ਦੀ ਹੈ ਜੀ।
ਹਾਂ, ਇੱਧਰ ਵੀ ਹੈਗੀਆਂ।
ਆਹ ਇੱਧਰ ਨੂੰ ਇੱਧਰ ਨੂੰ ਬਾਈ ਉਹਨਾਂ ਨੂੰ ਕੈਮਰੇ ਦੇ ਅੱਗੇ ਨਾ ਦੱਸੀ ਜਾਓ ਜੀ।
ਉੱਥੇ ਜੌੜੀਆਂ ਸਮਾਧਾਂ, ਦੋ ਸਮਾਧਾਂ।
ਅੱਛਾ, ਇਹ ਗੁਰੂ ਤੇ ਚੇਲੇ ਦੀ ਇਹ ਦੋ- ਜਿਹੜੇ ਸਮਾਧਾਂ ਨੇ, ਦੋ ਸਮਾਧਾਂ ਨੇ।
ਹਾਂ, ਦੋ ਜੋੜੀਆਂ ਸਮਾਧਾਂ ਇੱਥੇ।
ਅੱਛਾ ਜੀ, ਗੁਰੂ ਕਿਹੜਾ ਤਾਂ ਇਹਨਾਂ ਦੇ ਵਿੱਚੋਂ ਜੀ, ਚੇਲਾ ਕਿਹੜਾ ਜੀ?
ਹਾਂਜੀ। ਇਹਨਾਂ ਦੇ ਇਹਨਾਂ ਦੇ ਦੋ ਸਮਾਧਾਂ ਇਹ ਹੈਗੀ ਗੁਰੂ ਦੇ ਚੇਲੇ ਦੀ।
ਹਾਂਜੀ। ਅੱਛਾ ਜੀ, ਗੁਰੂ ਤੇ ਚੇਲੇ ਦੀ ਹੈ ਜੀ।
ਉਹ ਲੰਗਰ ਹੀ ਸੀਗਾ ਵੀਰੇ ਪਹਿਲਾਂ, ਕਾਫੀ ਟਾਈਮ ਪਹਿਲਾਂ ਪੰਡਤ ਸੀਗਾ ਉਹ।
ਅੱਛਾ ਅੱਛਾ ਜੀ, ਇਹ ਸਥਾਨ ਤੇ ਲੰਗਰ ਹੀ ਸੀਗਾ।
ਉਹ ਨਾ ਜਾਂਦਾ ਨਹੀਂ।
ਹਾਂਜੀ।
ਹਾਂ, ਉਰੇ ਲੰਗਰ ਪਕਾਉਂਦਾ ਸੀਗਾ ਨਾਲ ਵਾਲੇ ਪਿੰਡ ਗੰਡਾ ਖੇੜੀ ਦਾ ਸੀ।
ਅੱਛਾ ਜੀ। ਅੱਛਾ।
ਉਹਦੀ ਇਹਦੀ ਮਾਨਤਾ ਬਹੁਤ ਹੈ।
ਅੱਛਾ ਜੀ।
ਹਾਂ ਜੀ, ਇਹ ਨਾ ਮਤਲਬ ਕਿ ਵੀ ਜਦੋਂ ਡੈਥ ਹੋਈ ਇਹਨਾਂ ਦੀ, ਇਹਨੂੰ ਇੱਥੋਂ ਲਿਜਾਇਆ ਗਿਆ ਸੀਗਾ ਪੰਡਤ ਨੂੰ ਜੀ।
ਹੂੰ ਹੂੰ। ਅੱਛਾ ਜੀ।
ਇਹ ਪੰਡਤ ਨੂੰ ਲਿਜਾਇਆ ਗਿਆ ਜਦੋਂ ਉੱਥੇ ਨਾ ਜੀ, ਇਹਦੇ ਪਿੰਡ ਗੰਡਾ ਖੇੜੀ ਹੈ ਸਾਡੇ ਨਾਲ, ਉੱਥੇ ਜਦੋਂ ਇਹਦੀ ਨਾ ਜੀ
ਹੂੰ ਹੂੰ। ਹਾਂਜੀ, ਮਾੜੇ ਪਿੱਛੇ ਹਟ ਕੇ ਕਰ ਲਓ, ਦਿੱਕਤ ਨਾ ਆਵੇ ਜਾਣੀ ਕਿ।
ਡੈੱਡ ਬੋਡੀ ਜਲਾਈ ਗਈ ਤਾਂ ਜਲੀ ਨਹੀਂ ਹੈਗੀ ਜੀ ਇਹ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ। ਫਿਰ ਮਹਾਤਮਾ ਨੂੰ ਕਹਿੰਦੇ ਵੀ ਇਹ ਵੀ ਹਾਂਜੀ ਹਾਂਜੀ।
ਜਦੋਂ ਪੂਰੇ ਹੋ ਗਏ ਜਾਣੀ ਕਿ ਵੀ ਉੱਥੇ ਜਦੋਂ ਆਪਣੇ ਪਿੰਡ ਲਿਜਾ ਕੇ ਸੰਸਕਾਰ ਕਰਨ ਲੱਗੇ ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਸੀਗੀ ਉਹ ਜਲੀ ਨਹੀਂ ਗਈ।
ਇਹਨਾਂ ਨੇ ਸੰਸਕਾਰ ਕੀਤਾ ਪੰਡਤ। ਹਾਂਜੀ। ਜਲੀ ਜਲੀ ਨਹੀਂ ਸੀ।
ਅੱਛਾ ਜੀ।
ਹਾਂਜੀ, ਪੰਡਤਾਂ ਨੇ ਬੜਾ ਜ਼ੋਰ ਲਾਇਆ ਜੀ, ਜਲੀ ਨਹੀਂ ਗਈ ਜੀ।
ਅੱਛਾ ਜੀ।
ਫਿਰ ਇਹਨਾਂ ਨੇ ਮਹਾਤਮਾ ਨੂੰ ਕਿਹਾ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਵੀ ਹੋਈ ਨਹੀਂ ਹੈਗੀ।
ਅੱਛਾ ਜੀ।
ਫਿਰ ਮਹਾਤਮਾ ਨੇ ਇਹਨਾਂ ਨੇ ਛਿੱਟਾ ਦਿੱਤਾ ਸੀਗਾ ਜਲ ਦਾ।
ਹੂੰ।
ਫਿਰ ਪੰਡਤ ਜੀ ਜਿਉਂਦੇ ਹੋ ਗਏ।
ਅੱਛਾ ਜੀ।
ਪੰਡਿਤ ਜੀ ਕਹਿੰਦੇ ਮੈਨੂੰ ਮੈਨੂੰ ਚੇਲਾ ਬਣਾਓ।
ਵੀ ਉਸ ਅੱਛਾ ਜੀ, ਪਰ ਜਿਉਂਦੇ ਹੋ ਗਏ ਜਾਣੀ ਕਿ ਜਿਵੇਂ ਡੈਥ ਹੋ ਗਈ ਵੀ ਸੀਗੀ ਉਹਨਾਂ ਨੂੰ, ਜਦੋਂ ਇੱਥੇ ਮਹਾਰਾਜ ਜੀ ਨੇ ਉਹਨਾਂ ਪਰ ਛਿੱਟਾ ਮਾਰਿਆ ਪਾਣੀ ਦਾ, ਜਲ ਦਾ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹਨਾਂ ਦੇ ਜਿਉਂਦੇ ਹੋ ਗਏ। ਹਾਂਜੀ ਹਾਂਜੀ, ਜਲ ਦਾ ਛਿੱਟਾ।
ਅੱਛਾ ਜੀ।
ਹਾਂਜੀ, ਉਹ ਜਿਉਂਦੇ ਹੋ ਗਏ ਪੰਡਿਤ ਜੀ।
ਤੇ ਉਹ ਕਹਿੰਦੇ ਵੀ ਮੈਨੂੰ ਚੇਲਾ ਬਣਾਓ ਜੀ।
ਅੱਛਾ ਜੀ, ਫਿਰ ਉਹ ਕਹਿਣ ਲੱਗੇ ਵੀ ਮੈਨੂੰ ਚੇਲਾ ਬਣਾਓ।
ਬਾਬਾ ਜੀ ਬਾਬਾ ਜੀ ਕਹਿੰਦੇ ਵੀ ਨਾਂ ਨਹੀਂ ਸਾਨੂੰ ਯਾਦ ਹੈਗਾ ਜੀ, ਪੁਰਾਣੀ ਗੱਲ ਕਾਫੀ ਪੁਰਾਣਾ, ਹਾਂਜੀ।
ਕੀ ਨਾਮ ਸੀਗਾ ਜੀ ਉਹਨਾਂ ਦਾ ਜੀ? ਅੱਛਾ, ਪੁਰਾਣੀਆਂ ਗੱਲਾਂ ਨੇ ਕਾਫੀ ਸਮੇਂ ਦੀਆਂ, ਹੈ ਨਾ ਜੀ? ਠੀਕ ਆ ਜੀ।
ਤੇ ਬਾਬਾ ਜੀ ਕਹਿੰਦੇ ਵੀ ਨਹੀਂ, ਹੁਣ ਆਪਾਂ ਚੱਲਾਂਗੇ ਗੁਰੂ ਚੇਲਾ ਦੋਨੇ ਨਾਲ ਹੀ।
ਅੱਛਾ ਜੀ।
ਤਾਂ ਉਹ ਦੋਨੇ ਜਿਉਂਦੇ ਸਮਾਏ ਹੋਏ ਇੱਥੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਫਿਰ ਕਾਫੀ ਸਮਾਂ ਜਾਣੀ ਕਿ ਜੇ ਜਿਉਂਦੇ ਹੋਏ ਹੋਣੇ, ਰਹੇ ਵੀ ਹੋਣੇ ਆ, ਫਿਰ ਉਹ ਗੁਰੂ ਚੇਲਾ।
ਹਾਂਜੀ। ਨਹੀਂ ਨਹੀਂ ਨਹੀਂ, ਉਸੇ ਸਮੇਂ ਨਾਲ ਦੀ ਨਾਲ ਸਮਾਧੀ।
ਅੱਛਾ, ਫਿਰ ਉਸੇ ਸਮੇਂ ਹੋ? ਅੱਛਾ ਜੀ, ਇਹ ਜਦੋਂ ਜਿਉਂਦੇ ਹੋ ਗਏ ਫਿਰ ਨਾਲ ਦੀ ਨਾਲ ਉਹਨਾਂ ਨੇ ਸਮਾਧੀ ਲੈ ਲਈ।
ਹਾਂਜੀ, ਉਹਨਾਂ ਨੇ ਸਮਾਧੀ ਦੇ ਦਿੱਤੀ ਸੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਇਹ ਬਾਈ ਗੁਰਵਿੰਦਰ ਸਿੰਘ ਜੀ ਉਹਨਾਂ ਨੇ ਦੱਸਿਆ ਇਹ ਜਿਹੜੇ ਤੇ ਗੁਰੂ ਚੇਲਿਆਂ ਨੇ, ਜਿਹੜਾ ਚੇਲਾ ਸੀਗਾ ਉਹ ਜਿਹੜਾ ਪੰਡਤ ਸੀਗਾ ਪਿੰਡ ਗ- ਹੈ ਨਾ ਜੀ, ਗੰਡਾ ਖੇੜੀ, ਪਿੰਡ ਗੰਡਾ ਖੇੜੀ ਦਾ।
ਇਹ ਵੀਰੇ ਗੰਡਾ ਖੇੜੀ ਦਾ ਜੀ। ਹਾਂਜੀ। ਇਹ ਆਪਣੇ ਵੀਰੇ ਖੀਰ ਬਣਦੀ ਹੈ ਇੱਥੇ ਨਾਲ
ਹਾਂਜੀ, ਮਾੜਾ ਜਿਹਾ ਗੱਲ ਆਪਾਂ ਸਿਰੇ ਕਰ ਲਈਏ ਨਾ, ਥੋੜ੍ਹੀ ਜਿਹੀ ਕਰ ਲਈਏ, ਆਪਾਂ ਵੀ ਗੱਲ ਗੱਲ ਕਰਾਂਗੇ।
ਪਿੱਛੇ ਹੋ ਕੇ
ਤੇ ਜਿਹੜਾ ਪ- ਪੰਡਤ ਸੀਗਾ ਪਿੰਡ ਗੰਡਾ ਖੇੜੀ ਦਾ ਸੀਗਾ, ਜੋ ਕਿ ਪੂਰਾ ਹੋ ਗਿਆ ਸੀਗਾ ਇਸ ਸਥਾਨ ਤੋਂ। ਜਦੋਂ ਉਹਨੂੰ ਆਪਣੇ ਪਿੰਡ ਲੈ ਗਏ ਪਿੰਡ ਦੇ ਲੋਕ ਪੰਡਤ ਨੂੰ, ਪੰਡਤਾਂ ਨੇ ਬੜਾ ਜ਼ੋਰ ਲਾਇਆ ਵੀ ਇਸ ਨੂੰ ਜਲਾ ਦਈਏ, ਪਰ ਉਹ ਨਾ ਜ- ਨਾ ਜਲਿਆ, ਤਾਂ ਉਹਨੂੰ ਇਸ ਇਸ ਜਗ੍ਹਾ 'ਤੇ ਦੁਬਾਰਾ ਫੇਰ ਲਿਆਏ। ਹਾਂਜੀ, ਤੇ ਫਿਰ ਤਾਂ ਬਾਬਾ ਜੀ ਨੇ ਉਹਨਾਂ ਨੂੰ ਜਲ ਦਾ ਆਪਣਾ ਗੰਗਾ ਜਲ ਦਾ ਛਿੱਟਾ ਮਾਰ ਕੇ ਉਹਨਾਂ ਨੂੰ ਦੁਬਾਰਾ ਜ ਜਿਉਂਦਾ ਕਰ ਲਿਆ ਤੇ ਉਸ ਤੋਂ ਮਗਰੋਂ ਸਮਾਧੀ ਲਈ ਉਹਨਾਂ ਨੇ।
ਸ਼ਿਵਰਾਤਰੀ ਜਿਉਂਦਾ।
ਹਾਂਜੀ, ਇਸ ਸਥਾਨ ਤੇ।
ਹਾਂ, ਦੋਨੇ ਗੁਰੂ ਚੇਲਾ ਦੋਨੋਂ
ਫਿਰ ਉਹਨਾਂ ਨੂੰ ਗੁਰੂ ਚੇਲਿਆਂ ਦਾ ਇਸ ਸਥਾਨ ਤੇ ਆਪਾਂ ਕਹਿ ਸਕਦੇ ਹਾਂ ਸਮਾਧੀ ਹੈ ਜੀ, ਜਿਉਂਦਿਆਂ ਦੀ ਸਮਾਧੀ ਹੈ ਜੀ ਇਹ।
ਸਮਾਧੀ ਹੈ ਜੀ, ਜਿਉਂਦਿਆਂ ਦੀ ਸਮਾਧੀ ਹੈ ਜੀ। ਹਾਂ,
ਆਹ ਦਿਖਾ ਦਿਓ ਜੀ। ਤੇ ਹਾਂਜੀ ਹਾਂ ਵੀਰ ਜੀ, ਹੁਣ ਆਹ ਦੱਸੋ ਜੀ ਇੱਧਰ।
ਇੱਥੇ ਵੀਰੇ ਜੀ ਕੜਾਹੇ ਬਣਦੇ ਆ ਖੀਰ ਦੇ।
ਅੱਛਾ ਜੀ, ਆਹ ਦੇਖੋ ਜੀ, ਕਾਫੀ ਵੱਡੇ ਕੜਾਹੇ ਨੇ ਜਿਹੜੇ ਕਿ ਖੀਰ ਦੇ ਬਣਦੇ ਨੇ।
ਹਾਂਜੀ, ਜਿੰਨੀ ਮਤਲਬ। ਹਾਂਜੀ। ਹਾਂਜੀ ਵੀਰ ਜੀ, ਦੇਖੋ ਜੀ, ਹੁਣ ਇਹ 'ਚ ਕੜਾਹੇ 'ਚ ਖੀਰ ਤਿਆਰ ਹੋ ਗਈ ਇਹਨਾਂ 'ਚ, ਆਪਾਂ ਨੇ ਕੱਢ ਕੇ ਆਪਣੇ ਉੱਥੇ ਲੈ ਜਾਣੀ ਲੰਗਰ ਅੰਦਰ।
ਹਾਂਜੀ। ਹੂੰ। ਅੱਛਾ ਜੀ, ਦਿਖਾਓ ਜੀ ਫਿਰ।
ਹਾਂ ਜੀ। ਇੱਥੇ ਵੀਰੇ ਜੀ ਚਾਰ ਵਜੇ ਤੋਂ ਭੱਠੀਆਂ ਚਾਲੂ ਹੋ ਜਾਂਦੀਆਂ, ਜਿੱਦਾਂ ਕਿ ਦੂਜੇ ਦਿਨ ਲੰਗਰ ਚੱਲਣਾ, ਇੱਕ ਦਿਨ ਪਹਿਲਾਂ ਇੱਥੇ
ਅੱਛਾ ਜੀ। ਅੱਛਾ ਜੀ, ਅੱਜ ਦਿਖਾ ਦਿਓ ਜੀ। ਹੂੰ, ਇਸ ਸਥਾਨ ਤੇ ਨਾ ਜਿਹੜੀ ਕਿ ਸਵੇਰੇ ਚਾਰ ਵਜੇ ਲੱਗ ਜਾਂਦੇ ਨੇ ਭੱਠੀਆਂ।
ਨਾ ਸ਼ਾਮ ਦੇ ਚਾਰ ਵਜੇ ਲੱਗ ਜਾਂਦੀਆਂ, ਸਾਰੀ ਰਾਤ ਚੱਲਦੀਆਂ ਜੀ, ਫਿਰ ਸਾਰਾ ਦਿਨ ਚੱਲਦੀਆਂ ਜੀ ਭੱਠੀਆਂ, ਮਾਲਪੂੜੇ ਦਾ ਲੰਗਰ ਚੱਲਦਾ ਜੀ।
ਅੱਛਾ ਜੀ, ਸ਼ਾਮ ਦੇ ਚਾਰ ਵਜੇ। ਅੱਛਾ। ਅੱਛਾ ਜੀ, ਮਾਲ ਪੂੜੇ ਦਾ ਲੰਗਰ ਚੱਲਦਾ ਜਿਹੜਾ ਕਿ ਇੱਥੇ ਸ਼ਾਮ ਦੇ ਚਾਰ ਵਜੇ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ।
ਜੀ, ਸਾਰੀ ਰਾਤ ਭੱਠੀਆਂ ਚੱਲਦੀਆਂ ਨੇ ਪਰ ਹੈ ਜੀ।
ਹਾਂਜੀ, ਸਾਰੀ ਰਾਤ ਭੱਠੀਆਂ ਚੱਲਦੀਆਂ ਜੀ। ਹਾਂਜੀ, ਸਾਰਾ ਦਿਨ।
ਅੱਛਾ, ਸ਼ਿਵਰਾਤਰੀ ਵਾਲੇ ਦਿਨ ਹੈ ਨਾ ਜੀ, ਜਿਹੜੀ ਰਾਤ ਨੂੰ।
ਹਾਂ, ਸ਼ਿਵਰਾਤਰੀ ਤੋਂ ਇੱਕ ਦਿਨ ਪਹਿਲਾਂ ਚੱਲਦੀਆਂ ਜੀ
ਅੱਛਾ ਜੀ, ਰਾਤੀ ਇੱਕ ਦਿਨ ਪਹਿਲਾਂ।
ਰਾਤ। ਹਾਂਜੀ, ਰਾਤ ਨੂੰ ਚੱਲਦੀਆਂ, ਫਿਰ ਸ਼ਿਵਰਾਤਰੀ ਵਾਲੇ ਦਿਨ ਸਾਰਾ ਦਿਨ ਚੱਲਦੀਆਂ ਜੀ ਇਹ।
ਹੂੰ। ਠੀਕ ਆ ਜੀ।
ਹਾਂਜੀ, ਤਾਂ ਕਿ ਕਈ ਪਿੰਡਾਂ ਦਾ ਲੰਗਰ ਇਕੱਠਾ ਹੋ ਜਾਂਦਾ ਨਾ।
ਹਾਂਜੀ, ਆਹ ਲੰਗਰ ਹਾਲ ਆ ਜਿੱਥੇ ਲੰਗਰ ਤਿਆਰ ਹੁੰਦਾ ਜੀ, ਕਹਿ ਸਕਦੇ ਇੱਕ ਵੱਡੀ ਰਸੋਈ ਹੈ ਨਾ ਜੀ।
ਹਾਂ ਇਹ ਹਾਂਜੀ। ਹਾਂਜੀ।
ਤੇ ਦੇਗੇ ਕੜਾਹੇ ਰੱਖੇ ਹੋਏ ਨੇ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆ ਜਾਓ ਜੀ ਫਿਰ ਅੱਗੇ।
ਇੱਥੇ ਜੀ ਹੁਣ ਅਸੀਂ
ਇਹ ਬਾਈ ਗੁਰਵਿੰਦਰ ਸਿੰਘ ਜੀ ਬਹੁਤ ਵਧੀਆ ਜਾਣਕਾਰੀ ਦੇ ਰਹੇ ਨੇ ਆਪਾਂ ਨੂੰ ਜੀ ਚੈਨਲ ਤੇ।
ਇਸ ਸਮੇਂ ਹੁਣ ਵੀਰੇ ਆਪਾਂ ਨੇ ਸਾਰੀ ਸਫਾਈ ਕਰਤੀ, ਸਮਾਪਤੀ ਕਰਤੀ ਇੱਥੇ ਲੰਗਰ ਦੀ।
ਅੱਛਾ ਜੀ। ਅੱਛਾ ਜੀ।
ਜਿੰਨਾ ਵੀ ਆਪਣਾ ਮਾਲਪੂੜਾ ਬਣਨਾ, ਖੀਰ ਬਣਨੀ ਹੈ, ਦੇਗੇ ਆਪਣੇ ਉਰੇ ਲਾ ਦੇਣੇ ਆਪਾਂ ਨੇ ਸਟਾਕ।
ਹੂੰ ਹੂੰ। ਅੱਜ ਜੀ ਅੱਗੇ ਦਿਖਾਓ ਜੀ ਫਿਰ ਤਾਂ ਹੈ ਨਾ ਜੀ, ਆਹ ਦੇਖ ਸਕਦੇ ਹੋ ਤੁਸੀਂ ਇੱਥੇ ਮਾਲ ਪੂੜੇ ਰੱਖੇ ਜਾਂਦੇ ਨੇ ਨਾ ਜੀ?
ਹਾਂਜੀ ਵੀਰ ਜੀ।
ਆਹ ਦੇਖ ਸਕਦੇ ਹੋ ਤੁਸੀਂ, ਹੈ ਨਾ ਜੀ?
ਇਹ
ਆਹ ਦੇਖੋ ਜੀ। ਹਾਂਜੀ ਹਾਂ, ਅੱਛਾ ਜੀ, ਇਸ ਸਥਾਨ ਤੇ ਰੱਖੇ ਜਾਂਦੇ ਨੇ ਨਾ, ਜਮ੍ਹਾਂ ਕਰੇ ਜਾਂਦੇ ਨੇ।
ਹਾਂਜੀ ਹਾਂਜੀ।
ਕਾਫੀ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡਾ ਜੀ ਇਹ, ਜਿਸ ਤੇ ਆਪਾਂ ਇਹ ਰੱਖਦੇ ਹੋਣਗੇ, ਜਮ੍ਹਾਂ ਕਰਦੇ ਨੇ ਇਹ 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 ਸਥਾਨ ਰੱਖਣ ਦਾ ਮਾਲ ਪੂੜਿਆਂ ਨੂੰ।
ਹਾਂਜੀ।
ਤੇ ਉਧਰੋਂ ਜਿਹਨਾਂ ਵਿੱਚ ਬਣਦੇ ਨੇ, ਕਾਫੀ ਵੱਡੇ ਉਹ ਨੇ ਕੜਾਹੀਆਂ, ਹਨਾ ਜੀ?
ਹਾਂਜੀ।
ਤੇ ਆਪਾਂ ਆਜੋ ਫਿਰ ਅੱਗੇ ਵੀ ਚੱਲਦੇ ਆਪਾਂ ਅੰਦਰ ਵੀ ਜਾ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਜੁੜੇ ਰਹੋ ਜੀ ਆਪਣੇ ਨਾਲ ਵੀਡੀਓ ਦੇ ਵਿੱਚ, ਹੈ ਨਾ ਜੀ? ਆਜੋ ਜੀ।
ਉਹ ਆ ਗਏ ਵੱਡੇ ਵੀਰ ਜੀ, ਬਾਕੀ ਇਹਨਾਂ ਤੋਂ ਜਾਣ ਕੇ।
ਅੱਛਾ ਜੀ, ਕੀ ਨਾਮ ਹੈ ਇਹਨਾਂ ਦਾ, ਆਪਾਂ ਪੁੱਛਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਜ਼ਿਆਦਾ ਪਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਪਰਮਿੰਦਰ ਸਿੰਘ ਹੈ ਜੀ।
ਹਾਂਜੀ, ਪਰਵਿੰਦਰ ਸਿੰਘ ਜੀ, ਇਹੀ ਪਿੰਡ ਹੈ ਜੀ ਆਪਣਾ?
ਹਾਂ ਜੀ ਹਾਂ।
ਖਾਨਪੁਰ?
ਖਾਨਪੁਰ ਹੈ ਜੀ।
ਠੀਕ ਆ ਜੀ।
ਇੱਧਰ ਨੂੰ ਚੱਲਣੇ ਮੈਨੂੰ ਹੋ ਲਿਓ।
ਹਾਂਜੀ ਹਾਂ, ਤੇ ਆਪਾਂ ਅੰਦਰ ਅੰਦਰ ਵੀ ਦਰਸ਼ਨ ਕਰਾਉਂਦੇ ਆ ਮੰਦਿਰ ਦੇ ਵੀ ਆਪਾਂ।
ਹਾਂ ਜੀ, ਅੰਦਰ ਕਰਾਓ।
ਹਾਂਜੀ ਹਾਂ, ਤੇ ਆਪਾਂ ਜਿਵੇਂ ਕਿ ਹੋਰ ਵੀ ਬਹੁਤ ਵੀਡੀਓ ਪਈਆਂ ਹੋਈਆਂ ਨੇ ਚੈਨਲਾਂ ਦੇ ਉੱਪਰ, ਹੁਣ ਚੈਨਲਾਂ ਦੇ ਉੱਪਰ ਪਾਇਆ ਜਾਂਦਾ ਵੀ ਵੀ ਇੱਥੇ ਇਸ ਸਥਾਨ ਤੇ ਵੀ ਕੁੱਤੇ ਦੇ ਨਾਂ ਜ਼ਮੀਨ ਹੈ ਜੀ, ਇਹ ਗੱਲ ਸੱਚ ਆ ਜਾਂ ਝੂਠ ਹੈ ਜੀ ਇਹ?
ਕੁੱਤਿਆਂ ਦੇ ਨਾਂ ਨਹੀਂ, ਕੁੱਤਿਆਂ ਨੂੰ ਰੋਟੀ ਪੈਂਦੀ ਹੈ ਜੀ ਇੱਥੇ।
ਅੱਛਾ ਜੀ।
ਸਿਵਲ ਵਾਲਾ।
ਸਿਵਲ ਵਾਲਾ ਕਹਿੰਦੇ ਆ, ਸਮਾਧਾਂ ਦੇ ਨਾਂ ਜ਼ਮੀਨ ਹੈ ਸਿਵਲ।
ਅੱਛਾ ਜੀ।
ਇਹ ਬਾਕੀ ਲੋਕ ਇੱਥੇ ਕੁੱਤੇ ਛੱਡਣ ਲੱਗ ਗਏ, ਵੈਸੇ ਕਿਸੇ ਨੇ ਵੀਡੀਓ ਪਾ ਦੀਆਂ ਪਿੰਡ ਵਾਲਿਆਂ ਨੇ।
ਚਲੋ ਇਹ ਵੀ ਸੇਵਾ ਹੀ ਹੈ ਇਹਨਾਂ ਦੀ ਵੀ, ਹੈ ਨਾ ਜੀ?
ਸੇਵਾ ਵੀ ਹਾਂ, ਉਹ ਦੋ ਟਾਈਮ ਰੋਟੀ ਪੈਂਦੀ ਹੈ ਇਹਨੂੰ।
ਹਾਂਜੀ ਹਾਂ, ਹੁਣ ਕਈ ਨਾ ਜੀ ਆਪਣੇ ਲੋਕ ਵਿਊ ਲੈਣ ਦੇ ਲਈ ਨਾ ਆਪਣੀ ਵੀਡੀਓ 'ਚ। ਹਾਂਜੀ, ਆ ਜਾਓ ਅੱਗੇ ਆ ਜਾਓ ਵੀਰ ਜੀ। ਫਿਰ ਨਾ ਐ ਹੁੰਦਾ ਜੀ, ਕਈ ਚੈਨਲ ਵਾਲੇ ਆਪਣੇ ਵਿਊ ਲੈਣ ਦੇ ਮਾਰੇ ਨਾ ਉਹ ਆਪਣੇ ਕੋਲੋਂ ਹੀ ਲਾ ਦਿੰਦੇ ਨੇ ਖਬਰ, ਹਨਾ ਜੀ?
ਆਪਣੇ ਹਾਂ ਜੀ।
ਹਾਂ, ਫਿਰ ਤਾਂ ਇਹ ਗੱਲ ਹੋ ਗਈ ਨਾ ਵੀ ਵਿਊ ਲੈਣ ਦੇ ਮਾਰੇ ਵੀ ਸਾਡੇ ਕੋਲ ਵਿਊ ਆਣਾ, ਅਗਲਾ ਦੇਖੂਗਾ ਵੀ ਕੁੱਤੇ ਦੇ ਨਾਂ ਜ਼ਮੀਨ ਆ, ਸੋਚ ਵਿੱਚ ਪਾ ਜਾਂਦਾ ਇਨਸਾਨ, ਹਨਾ ਜੀ?
ਚੱਕਰ ਪਤਾ ਕੀ
ਉਹ ਇੱਥੇ ਕੁੱਤੇ ਲੱਗੇ ਜੀ ਬੱਚੇ ਛੱਡਣ।
ਅੱਛਾ ਜੀ।
ਇਹ ਮਾਰ ਦਿੰਦੇ ਆ ਕੁੱਤੇ ਬੜੇ।
ਅੱਛਾ ਜੀ, ਪਰ ਬੱਚਿਆਂ ਨੂੰ ਛੱਡਿਆ ਜਾਂਦਾ ਜੀ ਇੱਥੇ, ਜਿਹੜੇ ਕੁੱਤਿਆਂ ਦੇ ਛੋਟੇ ਛੋਟੇ ਬੱਚੇ ਨਹੀਂ ਹੁੰਦੇ?
ਇਹ ਵੀਰੇ
ਹਾਂਜੀ, ਜਿਹੜੇ ਜਿਵੇਂ ਕਿ, ਅੱਛਾ ਜੀ, ਕਤੂਰੇ ਹੋ ਗਏ।
ਵਗੈਰਾ।
ਅੱਛਾ ਜੀ।
ਇਹੋ ਜਿਹੇ ਕੁੱਤੇ, ਡੇਂਜਰ ਕੁੱਤੇ ਛੱਡਦੇ ਜੀ ਇੱਥੇ।
ਹੋਰ ਨਸਲਾਂ ਦੇ। ਅੱਛਾ ਜੀ।
ਮਤਲਬ ਕਿ ਸਾਨੂੰ
ਜਿਹੜੇ ਕਿ ਘਰ ਉਹਨਾਂ ਦੇ ਜਿਹੜੇ ਬਿਮਾਰ ਠਮਾਰ ਹੁੰਦੇ ਉਹ ਤਾਂ ਛੱਡਦੇ?
ਨਹੀਂ ਵੀਰੇ, ਕਈ ਤੰਦਰੁਸਤ ਛੱਡਦੇ ਆ, ਕਈ ਬਿਮਾਰ।
ਅੱਛਾ ਜੀ, ਕੋਈ ਸੁੱਖ ਲੈਂਦਾ ਹੋਊਗਾ ਹੀ ਹੈ ਨਾ ਇਸ
ਕਹਿੰਦੇ
ਨਹੀਂ ਨਹੀਂ, ਸੁੱਖ ਦਾ ਨਹੀਂ ਵੀਰੇ।
ਫਿਰ ਕਾਹ- ਕਿਉਂ ਛੱਡਦੇ ਨੇ ਜੀ ਫਿਰ ਉਹ?
ਕਹਿੰਦੇ ਤੰਗ ਕਰਦਾ ਇੰਨਾ ਖਾਣਾ ਖਾਣਾ ਖਾਂਦਾ ਉਹ।
ਅੱਛਾ।
ਇਹ ਇੱਥੇ ਕਹਿੰਦੇ ਕੁੱਤਿਆਂ ਦਾ ਡੇਰਾ।
ਇੱਥੇ ਲੱਸੀ ਲੁੱਸੀ ਪੀ ਜਾਂਦੇ ਆ।
ਲੱਸੀ।
ਨਹੀਂ, ਜਦੋਂ ਉਹਨਾਂ ਨੂੰ ਤੰਗ ਕਰਦਾ ਫਿਰ ਇੱਥੇ ਆ ਕੇ ਨਹੀਂ ਤੰਗ ਕਰੂਗਾ ਜੀ ਕਿਸੇ ਨੂੰ?
ਤੰਗ ਕਰਾਂ ਜੇ ਜਿਹੜੇ ਪਿੰਡ
ਇੱਥੇ ਦਾ ਵੀਰੇ
ਜੀ ਜਿਹੜੇ ਉਰੇ ਕੁੱਤੇ ਹੈ ਨਾ,
ਜ਼ਮੀਨ ਦਾ ਦਾਇਰਾ।
ਹਾਂਜੀ।
ਜਿਹੜਾ ਨੇ ਕਿ ਮੇਨ ਗੱਲ ਹੈ ਕੁੱਤਿਆਂ ਕੀ, ਜਿਹੜਾ ਕੁੱਤਾ ਡੇਰੇ 'ਚ ਪੈਦਾ ਹੋਏਗਾ ਡੇਰੇ 'ਚ ਹੀ ਮਰੇਗਾ। ਨਾ ਤਾਂ ਪਿੰਡ ਦਾ ਕੁੱਤਾ ਡੇਰੇ 'ਚ ਆਵੇਗਾ, ਨਾ ਡੇਰੇ ਵਾਲਾ ਕੁੱਤਾ ਪਿੰਡ 'ਚ ਜਾਏਗਾ।
ਅੱਛਾ, ਕੀ ਨਾਮ ਹੈ ਤੁਹਾਡਾ ਪਹਿਲਾਂ ਇਹ ਦੱਸੋ
ਮੇਰਾ ਨਾਮ ਹਰਭਜਨ ਸਿੰਘ, ਪੰਚਾਇਤ ਮੈਂਬਰ ਹੈ ਜੀ ਮੈਂ।
ਅੱਛਾ ਜੀ, ਪੰਚਾਇਤ ਮੈਂਬਰ।
ਮੌਜੂਦਾ ਖਾਨਪੁਰ ਕੰਡਿਆਂ ਤੋਂ ਜੀ। ਠੀਕ ਹੈ ਜੀ।
ਹਾਂਜੀ।
ਜਿਹੜੇ ਉਰੇ ਮੇਨ ਮੇਨ ਗੱਲ ਹੈ ਜਿਹੜੀ, ਜਿਹੜੇ ਤਾਂ ਕੁੱਤੇ ਉਰੀ ਜੰਮ ਰਹੇ ਹੈ, ਪਲ ਰਹੇ ਹੈ, ਮਰ ਰਹੇ ਹੈ, ਉਹ ਕੁੱਤੇ ਉਰੀ ਰਹਿਣਗੇ।
ਅੱਛਾ, ਇੱਥੇ- ਪਿੰਡ 'ਚ ਨਹੀਂ ਵੜਦੇ?
ਇਹ ਪਿੰਡ 'ਚ ਨਹੀਂ ਜਾਂਦੇ ਕੁੱਤੇ ਇਹ। ਨਾ- ਹਾਂ, ਨਾ ਪਿੰਡ ਵਾਲੇ ਇੱਥੇ ਆਉਂਦੇ ਆ, ਨਾ ਇੱਥੇ ਜਾਂਦੇ ਆ।
ਅੱਛਾ।
ਜਿਹੜੇ ਲੋਕ ਉਰੇ ਛੱਡ ਕੇ ਜਾਂਦੇ ਆ ਕੁੱਤਿਆਂ ਨੂੰ, ਉਹ ਨਾ ਕੁੱਤੇ ਇੱਥੇ ਨਹੀਂ ਰਹਿੰਦੇ ਫਿਰ ਉਹ।
ਦੇਖੋ ਜੀ, ਕਿੰਨੀ ਉਹਨਾਂ ਦੇ ਵਿੱਚ ਵੀ ਕੁਦਰਤ ਵੱਲੋਂ ਸਰਦਾ ਹੀ ਆ ਨਾ ਜੀ।
ਗੱਲ ਹੈ।
ਮੂੰਹ ਵੀ ਨਹੀਂ
ਜਿਵੇਂ ਇੱਕ ਇੱਕ ਵਕਤ ਤੇ ਕੱਟ ਰਹੇ ਨੇ ਆਪਣਾ ਇੱਥੇ ਨਾ ਇਸ ਇਸ ਜਗ੍ਹਾ ਤੇ।
ਫਿਰ ਸਥਾਨ ਬੈਠੇ ਆ, ਮੂੰਹ ਵੀ ਨਹੀਂ ਪਾਉਂਦੇ ਹੈਗੇ।
ਅੱਛਾ ਜੀ।
ਫਿਰ ਕੁੱਤੇ ਉਰੇ ਕੁੱਤੇ ਦੀ ਸਿਫਤ ਹੈ ਵੀ ਮਤਲਬ ਤੁਸੀਂ ਖੁੱਲਾ ਖਾਣਾ ਛੱਡ ਦਿਓ, ਕੋਈ ਇਹ ਮੂੰਹ 'ਚ ਨਹੀਂ ਪਾਣਗੇ, ਕਿਤੇ ਨਹੀਂ ਪਾਣਗੇ, ਆਪਣੇ ਬਾਹਰ ਬੈਠੇ ਆ ਬਸ ਮਸਤੀ 'ਚ।
ਜਾਂ ਰੁੱਕਾ ਮਾਰੇਂਗੇ।
ਹਾਂਜੀ, ਜਾਂ ਆਵਾਜ਼ ਇਹਨਾਂ ਨੂੰ ਮਾਰੇਂਗੇ ਰਾਤੀ ਨੌਂ ਵਜੇ, ਸ- ਸਵੇਰੇ ਬਾਰਾਂ ਵਜੇ ਜੀ, ਦੁਪਹਿਰ।
ਅੱਛਾ ਜੀ।
ਹਾਂਜੀ, ਤਾਂ ਇਹ ਆਣਗੇ ਤਾਂ ਆਪਣਾ।
ਅੱਛਾ ਜੀ, ਫਿਰ ਹੋਰ ਵੀ ਮਾੜੀ ਜਿਹੀ ਜਾਣਕਾਰੀ ਦਿਓ, ਜਿਹੜੀ ਇੱਥੇ ਜ਼ਮੀਨ ਕਿੰਨੀ ਆਉਂਦੀ ਹੈ ਇਸ ਸਥਾਨ ਨੂੰ?
ਇੱਕ ਸੌ ਅੱਸੀ ਵਿੱਘੇ ਆਉਂਦੀ ਹੈ ਜੀ।
ਇੱਕ ਸੌ ਅੱਸੀ ਵਿੱਘੇ?
ਹਾਂ ਜੀ।
ਇੱਥੇ ਤੁਹਾਡਾ ਜਿਹੜਾ ਕਿੱਲਾ ਜੀ ਕਿੰਨੇ ਦਾ?
ਚਾਰ ਵਿੱਘੇ, ਚਾਰ ਵਿੱਘੇ, ਚਾਰ ਵਿੱਘੇ ਦਾ ਜੀ।
ਚਾਰ ਵਿੱਘੇ ਦਾ? ਅੱਛਾ ਜੀ, ਇੱਕ ਸੌ ਅੱਸੀ ਵਿੱਘੇ ਜ਼ਮੀਨ, ਚਾਰ ਵਿੱਘੇ ਨੂੰ ਆਪਾਂ ਉਹ ਕਰ ਲਓ ਹਨਾ ਜੀ?
ਹਾਂਜੀ।
ਗੁਣਾ ਫਿਰ ਕਿੰਨੇ ਬਣ ਗਏ, ਕਿੰਨੇ ਕਿੱਲੇ ਹੋ ਗਏ?
ਇਹ ਬਣ ਗਏ ਤੁਹਾਡੇ ਪੱਚੀ ਚੌਕ ਸੌ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਅ, ਪੰਦਰਾਂ ਤੇ ਪੰਤਾਲੀ ਤੇ ਪ- ਚਾਲੀ ਮਤਲਬ ਅ, ਸੱਠ ਕਿੱਲਿਆਂ ਦੇ ਲਗਭਗ ਹੈ ਜੀ, ਹਾਂਜੀ।
ਹਾਂ ਸੱਠ ਕੁ ਕਿੱਲਿਆਂ ਦੇ ਕਰੀਬ ਲਾ ਸਕਦੇ ਆਪਾਂ ਨਾ। ਸੱਠ ਦੇ ਉੱਪਰ। ਜੇਕਰ ਤੁਸੀਂ ਚਾਰ ਵਿੱਘੇ ਦਾ ਕਹਿੰਦੇ ਹੋ ਤਾਂ ਤਾਂ ਫਿਰ ਉੱਪਰ ਸੱਠ ਤੋਂ ਉੱਪਰ ਵੀ ਹੋ ਸਕਦੀ ਹੈ ਜ਼ਮੀਨ।
ਹਾਂਜੀ, ਹਾਂ। ਹਾਂ ਸੱਠ, ਹਾਂਜੀ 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 ਹਾਂਜੀ।
ਤੇ ਜੋ ਕਿ ਇੱਥੇ ਸਮਾਧਾਂ ਦਾ ਨਾਮ ਹੈ ਇਸ ਸਥਾਨ ਦੇ ਨਾ, ਮੰਦਿਰ ਦੇ ਨਾਮ ਆ ਸਿਵ ਵਾਲੇ।
ਹਾਂ, ਸ਼ਿਵ ਦਿਆਲੇ, ਸ਼ਿਵ ਦਿਆਲੇ ਦਾ ਨਾਮ ਹੈ ਜੀ, ਸ਼ਿਵ ਦਵਾਲਾ ਜੀ, ਜਿਹੜੇ ਉਹਦੇ ਕੀ ਜ਼ਮੀਨ ਹੈ।
ਹਾਂਜੀ ਹਾਂ, ਠੀਕ ਹੈ ਜੀ। ਅੱਛਾ ਜੀ।
ਤੇ ਬਾਕੀ ਬਾਬੇ ਰਹਿੰਦੇ ਆ ਇੱਥੇ ਜੀ ਆਪਣਾ।
ਅੱਛਾ ਜੀ। ਇੱਕ ਆਹ ਜਿਹੜਾ ਮੰਦਿਰ ਹੈ ਜੀ, ਇਹ ਕਿੰਨਾ ਸਮਾਂ ਪੁਰਾਣਾ ਜੀ, ਤੁਸੀਂ ਦੱਸ ਸਕਦੇ ਹੋ ਇਹ?
ਮਾਨੂੰ ਤਾਂ ਪਤਾ ਨਹੀਂ ਬਾਬਿਆਂ ਮਾਰੇ
ਨਾ ਸਾਨੂੰ
ਅੱਛਾ ਜੀ, ਆਈਡੀਆ ਆਈਡੀਆ ਲਾ ਦਿਓ ਨਾ ਮਾੜਾ ਜਿਹਾ ਇੱਕ।
ਮਾਰੇ ਬਜ਼ੁਰਗ।
ਇੰਡੀਆ ਹੋਏਗਾ ਵੀ ਦੋ ਸੌ ਸਾਲ ਤਾਂ ਪੁਰਾਣਾ ਹੋ ਸਕਾ ਜੀ।
ਅੱਛਾ ਜੀ।
ਹਾਂਜੀ, ਇਹ
ਵੀ
ਦੋ ਸੌ ਸਾਲ ਦੇ ਵੱਧਦੇ ਹੋਊਗਾ ਜੀ।
ਐ ਐ ਵਾਧੇ ਹੋਏਗਾ ਜੀ। ਇਹ ਐ ਦੱਸਦੇ ਆ ਵੀ ਜਿਹੜਾ ਹਿੰਦੂ ਧਰਮ ਕਾ ਸਿਸਟਮ ਦਾ ਨਾ ਜਿਹੜਾ ਜੀ, ਜਾਂ ਤਾਂ ਇਹ ਡੇਰਾ ਸਾਡੇ ਪਿੰਡ ਹੈ, ਜਾਂ ਇੱਕ ਇੱਧਰ ਹੈਗਾ ਅੱਗੇ ਦੱਸਦੇ ਆ ਇੱਧਰ ਹਿਮਾਚਲ ਚ, ਜਾਂ ਇੱਧਰ ਯੂਪੀ
ਅੱਛਾ ਜੀ। ਹੂੰ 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 ਹੂੰ। ਅੱਛਾ ਜੀ।
ਮੱਟ ਜੀ,
ਵਾਲੇ ਪਾਸੇ ਹੈ ਜੀ, ਮੱਟ ਹੈ ਜਿਹੜੇ
ਹਾਂਜੀ।
ਮੱਟ ਹੈ ਜੀ ਇਹ।
ਮੱਟ ਜੀ।
ਮੱਟ ਜੀ।
ਹਾਂ,
ਹਾਂਜੀ, ਮੱਟ ਕਹਿੰਦੇ ਜੀ।
ਅੱਛਾ, ਜੋ ਕਿ ਇੱਧਰ ਦੇਹਰਾਦੂਨ ਵੱਲ ਹੈ ਨਾ ਜੀ ਇਹ?
ਜਾਂ ਫਿਰ ਇਹ ਇਹ ਹੈਗੇ ਪਾਕਿਸਤਾਨ ਚ। ਹਾਂ ਜੀ, ਹਾਂ, ਮੱਟ, ਹਾਂ ਉਹ ਹੈ ਜੀ।
ਹਾਂ, ਇਹ ਹਰਿਦੁਆਰ ਦੇ ਵੱਲ ਹੈ ਨਾ ਮੱਟ ਇਹ ਸ਼ਾਇਦ।
ਹਾਂ ਜੀ, ਹਾਂ।
ਇਹ ਗਿਰਾਂ ਗਿਰਾਂ ਦਾ ਜੀ ਇਹ
ਹੂੰ। ਅੱਛਾ ਜੀ।
ਹੂੰ
ਇਹ ਗਿਰਾਂ ਦਾ ਮੱਟ ਹੈ ਜੀ।
ਅੱਛਾ ਜੀ।
ਹਾਂ ਜੀ, ਇਹ ਸਾਡਾ
ਸਾਡਾ ਇਹ ਬਹੁਤ ਪੂਜਨਕ ਸਮਾਧਾਂ ਇੱਥੇ ਬਾਬੇ ਜਿਹੜੇ ਹੋਏ ਨੇ ਉਹ ਜੂੰਦੇ ਸਮਾਏ ਵੀ ਆ।
ਅੱਛਾ ਜੀ।
ਹਾਂਜੀ, ਤਿੰਨ ਬਾਬੇ ਚਾਰ
ਇਹ ਤਿੰਨ ਹੈ, ਤਿੰਨ ਚਾਰ
ਅੱਛਾ ਜੀ।
ਚਾਰ ਪੰਜ, ਪੰਜ ਸਮਾਧ।
ਸਮਾਧੀਆਂ ਜਿਸ ਤਰ੍ਹਾਂ ਆਪਾਂ ਇੱਕ ਤਾਂ ਬਾਬਾ ਭਗਵਾਨ ਗਿਰ ਜੀ,
ਇਹਨਾਂ ਦਾ ਜੀ ਨਾਮ ਕੁਝ ਪਤਾ ਹੀ ਤੁਹਾਨੂੰ ਸਾਰਿਆਂ ਦਾ ਜੀ? ਆਹ ਦੱਸ ਦਿਓ ਮਾੜੇ ਅੱਗੇ ਆ ਜਾਓ ਜੀ। ਅੱਛਾ ਜੀ, ਭਗਵਾਨ ਗਿਰ ਕਿਹੜੇ ਹੋ ਗਏ ਜੀ ਇਹਨਾਂ ਚੋਂ? ਆਹ ਸਾਹਮਣੇ ਨਾ ਜਿਹੜੀ ਲਿਖੀ ਹੋਈ ਹੈ ਨਾ, ਜਿਸ
ਹਾਂ ਜੀ।
ਸਾਨੂੰ ਮੇਨ
ਸਥਾਨ ਤੇ ਲਿਖਿਆ ਹੋਇਆ ਭਗਵਾਨ ਗਿਰ ਹੋ ਗਈ ਜੀ ਇਹ ਗਿਰੀ।
ਬਾਕੀ ਇਹਨਾਂ ਦਾ ਇਤਿਹਾਸ ਜੀ ਜਿਹੜਾ ਨਾ ਬਾ- ਉਹ ਉੱਧਰ ਲੱਗਿਆ ਹੋਇਆ ਜੀ ਬਾਹਰ ਇਤਿਹਾਸ ਸਾਰੇ ਬ- ਜਿ- ਜਦੋਂ ਦੇ ਇਹ
ਹਾਂਜੀ। ਅੱਛਾ ਜੀ। ਹਾਂਜੀ, ਇੱਧਰ ਦਿਖਾ ਦੇ ਮਾੜੇ ਜਿਹੇ ਗੁੱਟ- ਹਾਂਜੀ।
ਜਦੋਂ ਦੇ ਇਹ ਚੱਲਿਆ ਨਾ ਜੀ ਮੱਠ ਬਣਿਆ ਵਾ ਜੀ, ਉਦੋਂ ਦੇ ਉਧਰ ਪਰਾਂ ਇਤਿਹਾਸ ਹੈ ਜੀ ਇਹਨਾਂ ਦਾ ਬਾਬਿਆਂ ਜੀ ਕੀ, ਤੇ ਉਹ ਉੱਥੇ ਸਾਰਾ ਕੁਝ ਲਿਖਿਆ ਵਾ ਜੀ, ਕਿਹੜੇ ਪਹਿਲਾਂ ਮਹਾਤਮਾ ਆਏ ਆ।
ਹਾਂਜੀ। ਹਾਂਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ, ਜਿਹੜਾ ਇਹਨਾਂ ਦਾ ਠੀਕ ਆ ਜੀ।
ਔਰ ਹਾਂਜੀ, ਮੇਨ ਉਸ ਤੇ ਲਾਇਆ ਬੈਂਟਰੀ ਤੇ ਜੀ।
ਅੱਛਾ ਜੀ, ਵੀ ਅੱਗੇ ਲਿਖਿਆ ਹੋਇਆ ਸਾਰਾ ਇਤਿਹਾਸ ਹੈ ਜੀ ਮੇਨ ਗੇਟ
ਹਾਂਜੀ ਹਾਂਜੀ, ਸਾਰਾ ਕੁਝ ਲੱਗਿਆ ਜੀ,
ਇਹ ਹੁਣ ਇਹ
ਤੇ।
ਜਿੰਨੇ ਮਹੰਤ ਆਏ ਆ ਜੀ।
ਅੱਛਾ ਜੀ।
ਇਹ ਜੈਨੀ ਬਿਲਡਿੰਗ ਹੈ, ਇਹ ਦੁਬਾਰਾ ਨਵੀਂ ਤਿਆਰ ਕਰਦੀ ਬਾਬਾ ਜੀ ਨੇ।
ਹਾਂ, ਇਹ ਸਾਰੀ
ਅੱਛਾ ਜੀ। ਆਹ
ਪਹਿਲਾਂ ਪੁਰਾਣੀ ਸੀ।
ਬਿਲਡਿੰਗ।
ਦਿਖਾਓ ਜਿੱਦਣ ਜਿਹੜੀ ਬਿਲਡਿੰਗ ਆ ਇਹ ਦੁਬਾਰਾ ਤਿਆਰ ਕੀਤੀ ਗਈ ਹੈ ਨਾ ਜੀ।
ਹਾਂ, ਪੁਰਾਣੀ ਪਹਿਲਾਂ ਛੋਟੀ ਇੰਟ ਕੀਤੀ ਹੈ ਇਹ ਦੁਬਾਰਾ।
ਅੱਛਾ ਜੀ। ਵੀ ਪੁਰਾਣੇ ਜਿਹੜੇ ਪੁਰਾਣੀਆਂ ਸਰਹੱਦੀ ਇੱਟਾਂ ਹੁੰਦੀਆਂ ਸੀਗੀਆਂ, ਪਹਿਲਾਂ ਉਸ ਦੀ ਪੁਰਾਣੀ ਇੱਟਾਂ ਨਾਲ ਇਹ ਬਿਲਡਿੰਗ ਬਣੀ ਹੋਈ ਸੀਗੀ ਤੇ ਇਹ ਦੁਬਾਰਾ ਢਾਹ ਢੁਆਈ ਕਰਕੇ ਨਵੀਂ
ਹਾਂਜੀ ਹਾਂਜੀ,
ਲੈਂਟਰ ਭਰਦੇ।
ਤਕਨੀਕ ਨਾਲ ਇਹ ਲੈਂਟਰ ਪਾ ਕੇ ਤਿਆਰ ਕੀਤੀ ਹੋਈ ਹੈ ਜੀ ਇਹ ਲੈਂਟਰ। ਇਹ ਬਿਲਡਿੰਗ ਜਿਹੜੀ ਕਿ ਲੰਗਰ ਹਾਲ ਦੀ ਆ,
ਹਾਂ ਜੀ,
ਹਾਂ, ਲੰਗਰ ਹਾਲ
ਹੈ ਨਾ ਜੀ?
ਇਹ ਇਹ
ਇਹ ਹੋ ਗਈ ਜੀ,
ਹਾਂ।
ਗਊਸ਼ਾਲਾ ਹੋ ਗਿਆ ਜੀ ਇੱਧਰ।
ਗਊਸ਼ਾਲਾ ਹੋ ਗਈ ਇਹ।
ਗਊਸ਼ਾਲਾ ਕਿਹੜੀ ਸਾਈਡ ਆ ਜੀ?